ਜੀ ਸਤਿ ਸ਼੍ਰੀ ਅਕਾਲ ਤੇ welcome ਹੈ ਤੁਹਾਡਾ ਸਾਡੇ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਵੋਗੇ, ਆਪਾਂ ਵੀ ਵਧੀਆ ਆ। ਤੇ ਅੱਜ ਮਾਰਨਿੰਗ ਹੋ ਗਈ ਸੀਗੀ ਤੇ ਮਾਰਨਿੰਗ ਦੇ ਆਪਾਂ ਉੱਠੇ ਹੈਗੇ ਆ ਤੇ ਹੁਣ ਥੋੜਾ ਕੁਝ ਖਾਣ ਪੀਣ ਲੱਗੇ ਆ। ਅੱਜ ਮੈਂ ਹਨੀ ਨੂੰ ਕਿਹਾ ਸੀ, ਮੈਂ ਕਿਹਾ ਜਿਹੜੇ ਦਿਨ ਤਾਂ ਆਪਾਂ ਨੂੰ ਛੁੱਟੀ ਹੋਊਗੀ ਉਸ ਦਿਨ ਆਪਾਂ ਮਤਲਬ ਕਿ ਉਹ ਕਰਾਂਗੇ, ਆਲੂ ਪੂੜੀਆਂ ਬਣਾਵਾਂਗੇ। ਤੇ ਹੁਣ ਸਾਡੇ ਇੱਧਰ ਸ਼ਾਇਦ ਸਾਢੇ ਨੌ ਦਸ ਵੱਜ ਚੁੱਕੇ ਨੇ ਤੇ ਹੁਣ ਆਪਾਂ ਸੋਚਿਆ ਵੀ ਚਲੋ ਆਲੂ ਪੂੜੀਆਂ ਬਣਾਉਂਦੇ ਆ। ਤੇ ਹੁਣ ਮੈਂ ਜਾ ਰਹੀ ਹਾਂ ਨੀਚੇ ਤੇ ਸਾਡੇ ਵੈਦਰ ਤੁਸੀਂ ਚੈੱਕ ਕਰ ਸਕਦੇ ਹੋ, ਬੱਦਲ ਹੀ ਹੋਏ ਰਹਿੰਦੇ ਆ। ਤੇ ਇੱਧਰ ਮੇਰੇ ਫੋਨ ਦਾ ਇੱਕ ਆ ਕਵਰ ਜਿਹੜਾ ਸੀਗਾ ਉਹ ਡਿੱਗ ਪਿਆ। ਇੱਕ ਗੱਲ ਹੋਰ, ਮੈਨੂੰ ਕਾਫੀ ਮਤਲਬ ਕਿ ਵੀਡੀਓਜ਼ ਤੇ ਮੇਰੀ ਇੰਸਟਾ I D ਤੇ ਕਮੈਂਟ ਆਉਂਦੇ ਆ ਕਿ ਤੁਹਾਡੇ ਵਾਲ ਜਿਹੜੇ ਆ ਉਹ ਕਾਫੀ ਵਾਈਟ ਹੋਏ ਪਏ ਆ, ਤੁਸੀਂ ਕਲਰ ਲਗਾਓ। ਮੈਂ ਨਾ ਇੱਥੇ ਆ ਕੇ ਇੱਕ ਕਲਰ ਲਗਾਇਆ ਸੀਗਾ, ਬਟ ਉਹਨੇ ਮੇਰੇ ਜ਼ਿਆਦਾ ਹੀ ਕਰਤੇ। ਹੁਣ ਮੈਂ ਡਰਦੀ ਹਜੇ ਕਲਰ ਨਹੀਂ ਲਗਾਉਂਦੀ। ਮੈਂ ਸੋਚਿਆ ਵੀ ਕਿਤੇ ਸਲੂਨ 'ਚ ਦਿਖਾ ਕੇ ਫਿਰ ਹੀ ਕਲਰ ਕਰਵਾਉਂਗੀ ਤੇ ਉੱਥੇ ਜਾਣ ਦਾ ਟਾਈਮ ਨਹੀਂ ਲੱਗਦਾ, ਬਟ ਕਿਉਂਕਿ ਹਨੀ ਨੂੰ ਬਹੁਤ ਉਹ ਘਰੇ ਨਹੀਂ ਹੁੰਦੇ ਤਾਂ ਕਰਕੇ ਸਾਡਾ ਟਾਈਮ ਨਹੀਂ ਲੱਗਦਾ ਗਾ। ਜਦੋਂ ਵੀ ਟਾਈਮ ਲੱਗੂਗਾ ਫਿਰ ਮੈਂ ਕਲਰ ਜ਼ਰੂਰ ਕਰਾਉਂਗੀ ਆਪਣੇ ਵਾਲਾਂ 'ਤੇ। ਤੇ ਹੁਣ ਆਪਾਂ ਜਾ ਰਹੇ ਹਾਂ ਨੀਚੇ। ਇੱਧਰ ਦੇਖੋ, ਆਹ ਸਾਡਾ ਟੈਡੀ ਇੱਥੇ ਹੀ ਸੁੱਤਾ ਰਹਿੰਦਾ ਵਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ। ਹੁਣ ਤਾਂ ਬਸ ਇਹ ਆ ਸਾਡੇ ਸਭ ਕੁਛ ਇੱਥੇ, ਇਹਨਾਂ ਦਾ ਹੀ ਓਟ ਆਸਰਾ ਆਪਾਂ ਲੈਂਦੇ ਰਹਿੰਦੇ ਹਾਂ। ਮੈਂ ਜਾ ਰਹੀ ਹਾਂ ਨੀਚੇ। ਪੌੜੀਆਂ ਤੋਂ ਬੜਾ ਡਰ ਲੱਗਦਾ ਵਾ ਮੈਨੂੰ, ਕਿਉਂਕਿ ਬੜੀਆਂ ਹੋਰ ਤਰ੍ਹਾਂ ਦੀਆਂ ਪੌੜੀਆਂ ਜਿਹੀਆਂ। ਹੁਣ ਆਪਾਂ ਆ ਗਏ ਹਾਂ ਨੀਚੇ ਆਪਣੀ ਕਿਚਨ 'ਚ। ਹਾਂਜੀ।
ਹਾਂਜੀ।
ਕੀ ਹੋਇਆ ਜੀ?
ਕੁਛ ਨਹੀਂ ਮੈਨੂੰ।
ਗੁੱਡ ਮਾਰਨਿੰਗ ਜੀ।
Good morning.
ਤੇ ਬਣਾਈਏ ਫਿਰ ਆਪਾਂ?
ਚੱਲ ਬਣਾ, ਛੇਤੀ ਕਰ ਫਿਰ।
ਹਨਾ?
ਤੋਂ ਖੜਿਆ ਵੀ ਨਹੀਂ ਜਾਂਦਾ, ਨੀਂਦ ਇੰਨੀ ਆਈ ਜਾਂਦੀ ਹੈ।
ਹੁਣ ਅੱਜ ਨਹੀਂ ਤੁਸੀਂ ਕੈਮਰੇ ਦੇ ਸਾਹਮਣੇ ਆਉਣਾ ਹੈ।
ਹਾਂ ਹਾਂ, ਕੋਈ ਨੀ।
ਰੋਟੀ ਪਾਣੀ ਤਾਂ ਮੈਨੂੰ ਹੀ ਬਣਾਉਣਾ ਆਉਂਦਾ ਪੈਂਦਾ।
ਆਹੋ, ਆਉਂਦਾ ਤੈਨੂੰ ਆ।
ਬਣਾਉਣਾ ਪੈਂਦੇ, ਬਣਾਉਣਾ ਪੈਂਦਾ।
ਠੀਕ ਹੈ।
ਔਰ ਐਪਰਨ ਦੋ ਫਿਰ, ਐਪਰਨ ਪਾ ਕੇ ਬਣਾਉਣੀ ਆ। ਮੇਰੀ ਕੋਟੀ ਗੰਦੀ ਹੋ ਜਾਣੀ ਮੇਰੀ।
ਇੱਦਾਂ ਹੀ ਬਣਾ ਲਾ। ਚੰਗਾ।
ਨਹੀਂ, ਰਹਿਣ ਦੋ, ਮੈਂ ਨਹੀਂ ਪਾਉਣਾ।
ਫੇਰ
ਤੇ ਹੁਣ ਆਪਾਂ ਬਣਾ ਰਹੇ ਹਾਂ ਆਲੂ ਪੂੜੀ।
ਹਾਂਜੀ, ਬਣਾਓ ਪੂਰੀਆਂ। ਲਓ ਜੀ, ਪੂਰੀ ਦੇਖੋ ਪੂਰੀ। ਅੱਜ ਅਸੀਂ ਪੂਰੀ ਖਾਣ ਲੱਗੇ ਹਾਂ ਕਿਉਂਕਿ ਇਹ ਸਾਨੂੰ ਯੂਕੇ ਆਏ ਚ ਪੂਰੀਆਂ ਨਹੀਂ ਮਿਲਦੀਆਂ, ਤਾਂ ਕਰਕੇ ਅੱਜ ਅਸੀਂ ਘਰੇ ਸਪੈਸ਼ਲ ਪੂਰੀਆਂ ਬਣਾਉਣ ਲੱਗੇ ਹਾਂ। ਸਪੈਸ਼ਲ ਤੇ ਸਪੈਸ਼ਲ। ਉਹ ਦੇਖੋ ਪੂਰੀ ਪੂਰੀ ਐ ਹੋ ਗਈ। ਅੱਜ ਰੱਖੇਂਗੇ।
ਵਿੱਚ।
ਓਕੇ, ਡੱਬੇ 'ਚ ਲੈ ਨਵੀਂ।
ਮੈਂ ਤੁਹਾਨੂੰ ਕਿਸ ਦਿਨ ਦੀ, ਬਹੁਤ ਦਿਨਾਂ ਦੀ ਕਹਿ ਰਹੀ ਹਾਂ ਆਪਾਂ ਪੂੜੀਆਂ ਬਣਾਈਏ, ਪੂੜੀਆਂ ਬਣਾਈਏ, ਪਰ ਇਹ ਮੰਨ ਨਹੀਂ ਰਹੇ ਸੀ।
ਚਲੋ ਕੋਈ ਨਹੀਂ, ਅੱਜ ਮੰਨ ਗਿਆ ਮੈਂ।
ਆਖੇ ਆਖੇ ਕਹਿੰਦੇ ਮੇਰੀ ਪਚਣੀਆਂ ਨਹੀਂ ਹੈਗੀਆਂ।
ਵੈਸੇ ਨਾ ਤੇਲ ਵਾਲੀਆਂ ਹੁੰਦੀਆਂ ਨਾ, ਤਾਂ ਕਰਕੇ ਇਹ ਮੁੜ ਕੇ ਔਖੇ ਹੁੰਦੇ ਆ ਜਦੋਂ ਖਾ ਵੱਧ ਲੈਂਦੇ ਆ। ਵੱਧ ਖਾਵਾਂਗੇ ਤਾਂ ਔਖੇ ਹੋਵਾਂਗੇ, ਨਾ ਖਾਓ ਵੱਧ ਫਿਰ ਤੁਸੀਂ ਐਵੇਂ ਤੁਸੀਂ ਵੱਧ ਖਾਂਦੇ ਹੋ।
ਫਿਰ ਫਿਰ ਤੁਸੀਂ ਉਹੀ ਤਾਂ ਹੈ ਨਾ, ਫਿਰ ਵੱਧ ਨਾ ਖਾ ਲਓ, ਘੱਟ ਖਾ ਲਓ।
ਹਾਂਜੀ, ਫੁੱਲਦੀਆਂ ਬੜੀਆਂ ਹੈਂ।
ਦੇਖੋ ਕਿੰਨੀਆਂ। ਹਾਂ, ਫਿਰ ਹੈ ਕਿਹਦੇ ਹੱਥ ਦੀਆਂ।
ਅੱਛਾ ਅੱਛਾ ਜੀ, ਅੱਛਾ ਚਲੋ, ਸਬਜ਼ੀ ਤਾਂ ਆਪਣੀ ਬਣੀ ਹੋਈ ਆ, ਕਿਉਂਕਿ ਸਬਜ਼ੀ ਆਪਾਂ ਸਵੇਰੇ ਹੀ ਬਣਾ ਲਈ ਸੀਗੀ।
ਹਾਂਜੀ। ਹਾਂਜੀ। ਹੁਣ ਤੁਸੀਂ ਉਹ ਦੂਸਰਾ। ਨਹੀਂ, ਆਪਾਂ ਰਾਤ ਬਣਾਈ ਸੀ ਆਲੂ।
ਅੱਛਾ, ਰਾ ਰਾਤ ਬਣਾਈ ਸੀ। ਮੈਂ ਮੈਂ ਸੁੱਤਾ ਉੱਠਿਆ ਨਾ ਘੰਟੇ ਬਾਅਦ, ਮੈਨੂੰ ਐਂ ਇੱਦਾਂ ਹੀ ਲੱਗਦਾ ਰਹਿੰਦਾ ਵੀ ਸਵੇਰੇ ਹੀ ਬਣਾਈ ਸੀ।
ਰਾਤ ਆਪਾਂ ਆਲੂ ਦੀ ਸਬਜ਼ੀ ਬਣਾਈ ਸੀਗੀ, ਮੈਂ ਤਾਂ ਹੀ ਬਣਾਈ ਸੀਗੀ। ਮੈਂ ਕਿਹਾ ਫਿਰ ਮੋਰ ਰਾਤ ਅਸੀਂ ਰੋਟੀ ਨਾ ਖਾ ਲਈ ਤੇ ਮੈਂ ਕਿਹਾ ਮਾਰਨਿੰਗ ਪੂੜੀਆਂ ਬਣਾਵਾਂਗੇ, ਪੂੜੀਆਂ ਨਾਲ ਖਾ ਲਾਂਗੇ।
ਹੂੰ
ਤਾਂ ਕਰਕੇ ਬਹੁਤ ਦਿਨਾਂ ਦਾ ਕਾਫੀ, ਪਤਾ ਕੀ ਗੱਲ, ਬਾਹਰ ਇੱਥੇ ਮਿਲਦਾ ਨਹੀਂ ਹੈਗਾ, ਜਿੱਦਾਂ ਇੰਡੀਅਨ ਟੇਸਟ ਆ ਨਾ, ਉਹ ਚੀਜ਼ ਜੋ ਟੇਸਟ ਨਹੀਂ ਆਉਂਦਾ ਹੈਗਾ।
ਤੇ ਹਾਂ, ਅੱਜ ਘਰੇ ਟੇਸਟ ਇੰਡੀਅਨ ਟੇਸਟ ਬਣ ਰਿਹਾ ਸਾਡੇ।
ਹਮ।
ਤੇ ਹੋ ਸਕਿਆ ਜਿਹਨੇ ਖਾਣੀ ਹੋਈ ਤਾਂ ਆ ਸਕਦਾ, ਕਿਉਂਕਿ ਬਲੌਗ ਤਾਂ ਦੋ ਦਿਨਾਂ ਬਾਅਦ ਮਿਲ ਪਊਗਾ,
ਵੀਜ਼ਾ ਲਵਾ ਕੇ। ਪਰ ਯੂਕੇ 'ਚ ਜਿਹੜੇ ਸਾਡੇ ਨਾਲ ਦੇ ਇੱਥੇ ਰਹਿੰਦੇ ਆ ਹਨਾ, ਆਪਾਂ ਨੂੰ ਜਾਣਦੇ ਆ ਭੈਣ ਭਰਾ, ਉਹ ਜ਼ਰੂਰ ਆ ਜਿਓ।
ਉਹ ਦੇਖਣਗੇ। ਆ ਜਿਓ ਆ ਜਿਓ, ਕਿਉਂਕਿ ਪੂਰੀਆਂ ਅਸੀਂ ਖਾ ਚੁੱਕੇ ਹੋਵਾਂਗੇ। ਦੇਖਣ ਆ ਜਿਓ ਵੀ ਤੁਸੀਂ ਪੁੱਛਣ ਆ ਜਿਓ ਖਾਧੀਆਂ ਸੀ।
ਨਹੀਂ ਨਹੀਂ, ਜੇ ਆਉਣਗੇ ਤਾਂ ਆਪਾਂ ਉਹਨਾਂ ਨੂੰ ਬਣਾ ਕੇ ਦੇ ਦਾਂਗੇ ਨਾ ਦੁਬਾਰਾ।
ਹਾਂ ਹਾਂ, ਦਹੀਂ ਆ ਗਿਆ, ਸੈਲਡ ਆ ਗਿਆ, ਪੂਰੀਆਂ ਬਣ ਗਈਆਂ ਸਾਡੀਆਂ। ਸਬਜ਼ੀ ਸਾਡੀ ਰਾਤ ਦੀ ਸੀਗੀ ਬਣੀ ਹੋਈ।
ਵਿੱਚ ਦਾਣਾ ਦੋਣਾ।
ਚਲੋ ਜੀ, ਹੁਣ ਲੱਗ ਜਾਓ, ਟੁੱਟ ਜਾਓ, ਟੁੱਟ ਕੇ ਪੈ ਜਾਓ ਖਾਣ ਪੂਰੀਆਂ। ਚੰਗਾ, ਬਹੁਤ ਦਿਨਾਂ ਦੀਆਂ ਤੈਨੂੰ ਚੇਤੇ ਕਰਦੀ ਸੀ ਪੂਰੀਆਂ ਨੂੰ।
ਹਾਂ।
ਚਲੋ ਜੀ, ਹੁਣ ਖਾਂਦੇ ਹਾਂ ਤੇ ਖਾ ਕੇ ਤੁਹਾਨੂੰ ਦੱਸਾਂਗੇ ਵੀ ਕਿੰਨੇ ਕੁ ਸਵਾਦ ਲੱਗੀਆਂ, ਹਨਾ ਜੀ।
ਹੂੰ।
ਤੇ
ਪੂੜੀਆਂ ਸਵਾਦ ਹੀ ਹੁੰਦੀਆਂ।
ਹਾਂਜੀ, ਪਹਿਲਾਂ ਪਾਣੀ ਪੀ ਲਿਆ, ਢਿੱਡ ਪਹਿਲਾਂ ਹੀ ਭਰ ਲਿਆ।
ਪਿਆਸ ਲੱਗੀ ਸੀ ਨਾ।
ਹੂੰ, ਚਲੋ ਜੀ, ਖਾਓ ਫਿਰ, ਸਟਾਰਟ ਕਰੋ।
ਖਾਂਦੇ ਆ।
ਹੂੰ, ਪੈ ਗਈ ਟੁੱਟ ਕੇ ਖਾਣ।
ਹੂੰ।
ਹੂੰ ਹੂੰ, ਕਿੱਦਾਂ ਲੱਗੀ?
ਹੂੰ। ਦੱਸਦੀ ਹਾਂ।
ਹਜੇ ਖਾਧੀ? ਤਿੰਨ ਬੁਰਕੀਆਂ ਖਾ ਗਈਆਂ ਹੈ। ਕੀ ਐ ਕਿ ਮੂੰਹ ਤੋਂ ਬੋਲ ਕੇ ਦੱਸੀ ਦਾ ਹੁੰਦਾ ਕੁਛ।
ਬਹੁਤ ਟੇ ਬਹੁਤ ਟੇਸਟੀ ਆ।
ਹਾਂ,
ਐਂ ਲੱਗਦਾ ਜਿਵੇਂ ਇੰਡੀਆ ਰੋਟੀ ਖਾਂਦੀ ਹੁੰਦੀ ਆ।
ਅੱਛਾ, ਚੱਲ ਠੀਕ ਆ, ਐਂ ਐਂ ਕਰਕੇ ਖਾ ਲਿਆ ਕਰ।
ਕਿਤੇ ਕਿਤੇ ਫੀਲਿੰਗ ਆ ਜਾਂਦੀ ਇੰਡੀਆ ਦੀ ਮਹੀਨੇ ਕੁ ਬਾਅਦ।
ਹਾਂ, ਠੀਕ ਹੈ, ਚਲੋ ਖਾਓ ਫਿਰ, ਖਾ ਕੇ ਮਿਲਦੇ ਆਂਗੇ।
ਹੂੰ ਖਾਏ
ਕਹਿ ਐਂ ਚੱਬਦੀ ਚੱਬਦੀ ਕਹਿ ਕੇ ਖਾ ਕੇ ਮਿਲਦੇ ਹਾਂ।
ਖਾ ਕੇ ਕੰਟੀਨਿਊ ਕਰਦੇ ਆ ਅੱਗੇ ਆਪਾਂ ਵਲੌਗ।
ਚੰਗਾ, ਚਲ ਠੀਕ ਆ।
ਹੁਣ ਆਪਾਂ ਖਾ ਕੇ ਪੂੜੀਆਂ ਹੋ ਗਏ ਸੀ ਫਰੀ ਤੇ ਆਪਾਂ ਨੂੰ ਸੀ ਥੋੜਾ ਜਿਹਾ ਕੰਮ ਤੇ ਆਪਾਂ ਜਾ ਰਹੇ ਹਾਂ ਹੁਣ ਮਾਰਕੀਟ।
ਚਲੋ ਚਲੋ।
ਚਲੋ ਹੁਣ ਲਓ, ਕੀ ਕਰੀਏ, ਵਾਲ ਨਹੀਂ ਲੋਟ ਆ ਰਹੇ, ਵਾਲ ਲੰਬੇ ਹੀ ਬਹੁਤ ਨੇ ਹਨਾ
ਲੰਬੇ ਤੇ ਕਟਾ ਤੇ ਲੰਬੇ ਜਿਹੜੇ ਸੀਗੇ ਮੇਰੇ ਝੜਦੇ ਸੀਗੇ, ਪਤਾ ਨਹੀਂ ਕੀ ਗੱਲ ਹੋਈ, ਹੁਣ ਝੜਦੇ।
ਯਾਰ। ਇੱਥੇ ਨਾ ਪਾਣੀ ਦੀ ਪਤਾ ਨਹੀਂ ਕੀ ਇੰਨੀ ਪ੍ਰੋਬਲਮ ਆ, ਵਾਲ ਝੜਦੇ ਵੀ ਬਹੁਤ ਨੇ ਤੇ ਗ੍ਰੇ ਹੇਅਰ ਤਾਂ ਬਹੁਤ ਜ਼ਿਆਦਾ ਆਉਂਦੇ ਨੇ। ਮੇਰੇ ਤਾਂ ਬਹੁਤ ਜ਼ਿਆਦਾ ਹੋ ਗਏ, ਇੰਡੀਆ 'ਚ ਮੇਰੇ ਇੰਨੇ ਨਹੀਂ ਹੈਗੇ ਸੀਗੇ ਹਨਾ।
ਹੋ ਜੀ, ਆਪਾਂ ਪਹੁੰਚ ਚੁੱਕੇ ਹਾਂ ਆਪਾਂ ਮਾਲ ਦੇ ਵਿੱਚ ਤੇ ਹੁਣ ਆਪਾਂ ਜਾ ਰਹੇ ਹਾਂ ਉੱਥੋਂ ਸਮਾਨ ਲੈਣ ਜਿੱਥੋਂ ਆਪਾਂ ਲੈਣਾ ਸੀਗਾ। ਦੇਖੋ ਲੰਬਾ ਭਾਈ
ਮੈਂ ਹਾਈ ਫਾਈ ਕਰਿਆ ਵਾਂਗੀ ਹਨਾ।
ਮੈਂ ਵੀ ਇੰਨਾ ਤੁਰਿਆ ਫਿਰਦਾ ਦੇ।
ਇਹ ਕਿੱਦਾਂ ਦਾ ਸੀ ਹਨਾ ਯਾਰ, ਇੰਨਾ ਉੱਚਾ ਕਿੱਦਾਂ ਉਹ?
ਹਾਂ,
ਹਾਏ, ਡਿੱਗਣ ਦਾ ਵੀ ਡਰ ਆ। ਉਹ ਦੇਖ ਸਾਰੇ ਦਰਖਤ ਕਿੱਦਾਂ ਕਰਦੇ ਆ,
ਦੂਜੇ ਨੇ ਪਤਾ ਨਹੀਂ ਵਿੱਚ ਕੀ ਲਾਇਆ, ਸਾਰੇ ਝਾੜ ਤੇ ਦਰਖਤ, ਹੋਰ ਕਿੱਦਾਂ ਕੀ ਕਰਦੇ ਆ।
ਸੋਹਣੇ ਲੱਗਦੇ ਆ ਨਾ, ਵਧੀਆ ਲੱਗਦੇ ਆ।
ਹਾਂਜੀ, ਖੁੱਲਾ ਖੁੱਲਾ ਜਿਹਾ ਲੱਗਦਾ ਹੁਣ ਟਾਊਨ।
ਅੱਜ ਤਾਂ ਇੰਨੀ ਠੰਡ ਵੀ ਨਹੀਂ ਲੱਗਦੀ।
ਹਾਂ, ਦਰਖਤਾਂ ਨਾਲ ਠੰਡ ਲੱਗਦੀ ਸੀ, ਹਵਾ ਦਿੰਦੇ ਸੀ ਨਾ।
ਅੱਜ ਤਾਂ ਵਾਹਵਾ ਰੌਣਕ ਜਿਹੀ ਲੱਗਦੀ ਇੱਧਰ। ਆਪਾਂ ਮਾਰਕੀਟ ਤੁਹਾਨੂੰ ਦੱਸਿਆ ਸੀ ਮਾਰਕੀਟ ਗਏ ਹੋਏ ਆ ਤੇ ਆਪਾਂ ਜਿੱਥੇ ਜੋ ਕੰਮ ਜਾਣਾ ਸੀ ਉਹ ਕਰ ਆਂਦਾ। ਤੇ ਇੱਧਰ ਦੇਖੋ ਬੈਠੇ ਨੇ, ਕੀ ਹੋਇਆ ਹੈ ਤੁਹਾਨੂੰ?
ਕੋਈ ਨਹੀਂ ਹੋਇਆ,
ਕਹਿੰਦੇ ਮੇਰਾ ਜੀ ਨਹੀਂ ਲੱਗਦਾ, ਮੈਂ ਇੰਡੀਆ ਜਾਣਾ ਹੈ।
ਮੈਂ ਤਾਂ ਕੋਈ ਨਹੀਂ ਸੁਣਾ।
ਕਿਆ ਹੈ ਹੁਣੇ ਰੋਕ
ਕੀ ਆ ਉੱਥੇ ਮੇਰਾ ਇੰਡੀਆ? ਕੁਝ ਨਹੀਂ, ਨਾ ਕੋਈ ਮੈਨੂੰ ਬੁਲਾਉਂਦਾ ਨਾ ਮੈਂ ਜਾਵਾਂ।
ਤੇ ਕਿਹਨੇ ਬੁਲਾਉਣਾ ਤੁਹਾਨੂੰ?
ਹਾਂ,
ਹੈ ਨੀ ਗਾ ਘਰ ਕੋਈ ਇੰਡੀਆ?
ਕੋਈ ਘਰ ਨਹੀਂ ਮੇਰਾ ਇੰਡੀਆ।
ਕਿਉਂ, ਕਾਹਤੋਂ ਨਹੀਂ ਹੈਗਾ?
ਨਹੀਂ ਹੈਗਾ ਮੇਰਾ, ਆਪਦਾ ਆਪੇ ਬਣਾਉਂਗਾ ਘਰ ਮੈਂ, ਇੱਥੇ ਬਣਾਊਂ ਨਾਲੇ ਪਾਉਂਡਾਂ 'ਚ।
ਆਪ ਦੇ ਵਾਸਤੇ ਬਣਾ ਲਈ, ਅਸੀਂ ਤਾਂ ਰਹਿਣਾ ਨਹੀਂ ਇੱਥੇ,
ਇਹ ਇੱਕ ਕਮਰੇ ਦਾ ਬਣਾਵਾਂ ਬਣਾਊਂਗਾ।
ਅਸੀਂ ਰਹਿਣਾ ਹੀ ਨਹੀਂ ਇੱਥੇ।
ਤੂੰ ਆ ਰਹੀ
ਪਤਾ ਨਹੀਂ ਇਹਨਾਂ ਨੂੰ ਕੀ ਹੋਇਆ, ਜਦੋਂ ਦੇ ਅਸੀਂ ਮਾਰ ਉੱਥੋਂ ਬਾਹਰੋਂ ਆਏ ਵੇ ਆ, ਮੂੰਹ ਬਣਿਆ ਹੋਇਆ ਹੈ।
ਮੂੰਹ ਬਣਨਾ ਹੀ ਆ। ਹਾਂ,
ਕਿਹੜੀ ਗੱਲ ਤੋਂ?
ਕਿਹੜੀ ਕੀ ਗੱਲ ਤੋਂ, ਬਸ ਉਹ ਬਣ ਜਾਂਦਾ ਕਈ ਵਾਰ। ਹਾਂ,
ਅੱਜ ਰਿਐਲਿਟੀ ਵਿਖਾਉਣੀ ਹੈ ਤੁਹਾਨੂੰ ਇਹਨਾਂ ਦੀ। ਮੈਂ
ਵਿਖਾਉਣੀ ਆ ਰਿਐਲਿਟੀ, ਰਿਐਲਿਟੀ ਨੂੰ ਮੈਂ ਦੱਸ ਕੀ ਇੱਥੇ
ਦਾ ਸ਼ਾਂਤ ਬੈਠਾ ਹੋਵੇ ਹਨਾ, ਦਿਲ ਹੀ ਨਹੀਂ ਲੱਗਦਾ ਹੁੰਦਾ ਉਦੋਂ, ਤਾਂ ਕਰਕੇ ਹੀ ਆ ਨਾ, ਮਨ ਨਹੀਂ ਲੱਗਦਾ ਪਿਆ।
ਮਨ ਤਾਂ ਲੱਗਿਆ ਪਿਆ ਮੇਰਾ,
ਫੇਰ ਪ੍ਰੋਬਲਮ ਕਿੱਥੇ ਆ ਰਹੀ ਆ?
ਪ੍ਰੋਬਲਮ ਕਿਤੇ ਨਹੀਂ ਆ ਰਹੀ।
ਕਿਤੇ ਤਾਂ ਪ੍ਰੋਬਲਮ ਆ ਰਹੀ ਹੈ, ਦੱਸੋ।
ਨਹੀਂ ਆ ਰਹੀ।
ਕਿੱਥੇ ਆ ਰਹੀ ਹੈ? ਅਸੀਂ ਸੋਲਵ ਕਰਾਂਗੇ ਤੁਹਾਡੀ ਪ੍ਰੋਬਲਮ।
ਹੂੰ
ਅੱਛਾ,
ਹੂੰ
ਇੱਥੇ ਬੋਰ ਹੋ ਰਹੇ ਆ ਵਾਧੂ ਦਾ।
ਤੂੰ ਹੁੰਦੀ ਆ, ਮੈਂ ਤਾਂ ਨਹੀਂ ਹੁੰਦਾ।
ਅੱਛਾ,
ਹਾਂ।
ਉਧਰ ਦੇਖੋ, ਉਹ ਸਾਰਿਆਂ ਨਾਲੋਂ ਟੈਨਸ਼ਨ ਫਰੀ ਹੈ ਤਿੰਨੋਂ ਜਾਣੇ। ਅਗਲੇ ਮੌਜ ਨਾਲ ਬੈਠੇ ਰਹਿੰਦੇ ਆ। ਆ ਵਿਚਾਰਾ ਆਪਣੇ ਨਾਲ ਇੱਥੇ ਸੂਲੀ ਚੜਿਆ ਹੋਇਆ, ਇਹਨੇ ਇਦਾਂ ਹੀ ਰਹਿਣਾ। ਇਹ ਬੈੱਡ ਤੇ ਹੀ ਰਹਿੰਦਾ ਸਾਡੇ ਕੋਲ, ਹਨਾ?
ਹੂੰ ਹੂੰ
ਇਹ ਵੀ ਵਿਚਾਰਾ ਸ਼ਿਫਟ ਲਾ ਕੇ ਆਇਆ ਹੋਇਆ ਨਾ, ਹੁਣ ਥੱਕਿਆ ਪਿਆ। ਵਿਚਾਰਾ ਸ਼ਿਫਟ ਲਾ ਕੇ ਆਇਆ ਨਾ, ਹੁਣ ਥੱਕਿਆ ਪਿਆ। ਤੁਹਾਡੇ ਨਾਲ ਜਾਊ, ਉੱਤੇ ਜਾਂਦਾ ਏ।
ਆਹੋ।
ਮੂੰਹ ਤੋਂ ਰਜਾਈ ਲਾਓ।
ਮੈਂ ਨਹੀਂ।
ਕਿਉਂ, ਸੰਗ ਆਉਂਦੀ ਨੀ ਕਾਹ ਤੋਂ?
ਨਾ। ਹੂੰ ਹੂੰ
ਦੇਖੋ ਕੈਮਰੇ ਵੱਲ।
ਮੈਂ ਨਹੀਂ ਦੇਖਣਾ।
ਕਿਉਂ?
ਹੂੰ।